ਰੈੱਡ ਕੋਬਰਾ 65,000 ਰੁਪਏ ਦੀ, ਮੈਂ ਤਾਂ ਪਹਿਲੀ ਵਾਰੀ ਸੁਣਿਆ ਉਹ ਰੈੱਡ ਕੋਬਰਾ। ਬਹੁਤ ਜ਼ਿਆਦਾ ਚੰਗੇ ਵੱਡੇ ਲੇਵੇ ਵਾਲੀ ਬਹਿੜ ਆ ਗਈ।
ਸਾਰੇ ਵੀਡੀਓ ਦੇਖਦੇ ਆ, ਜੇ ਕਿਸੇ ਨੇ ਆਹ ਇਹੋ ਜਿਹੇ ਜਾਨਵਰ ਆਹ ਰੇਟ 'ਚ ਦੇਤੇ ਤਾਂ ਮੈਨੂੰ ਰਮਨ ਵੀਰੇ ਤੂੰ ਵੀ ਕੋਈ ਡੰਡ ਲਾ ਦੀਂ ਮਰਜੀ।
ਠੀਕ ਆ ਸੱਜਣਾ।
ਅੱਜ ਰੇਟ ਤਾਂ ਕਰਨੇ ਨਹੀਂ ਜੀ, ਅੱਜ ਗਿਫਟ ਹੀ ਦੇਣੇ ਆ।
ਠੀਕ ਆ।
ਹਾਂ।
ਲੈ ਵੀ ਆਹ ਦੇਖ ਲਓ ਹੁਣ ਤੁਸੀਂ, ਆਹ 25 ਕਿਲੋ ਵਾਲੀ ਆਪਾਂ ਬਹਿੜ ਹਾਂ ਹਾਂ ਹਾਂ,
ਜੇ ਵੀਡੀਓ ਪਾਈ ਹੈ ਨਾ ਜਿਹੜੀ, ਅੱਜ ਬਹੁਤ ਟਾਈਮ ਬਾਅਦ ਵੀਡੀਓ ਪਾਈ ਹੈ, ਬਸ ਅੱਜ ਸਾਰੇ ਵੀਰਾਂ ਨੂੰ ਗਿਫਟ ਹੀ ਦੇਣੇ ਆ।
ਅੱਛਾ
ਹਾਂ, ਵੀਰ ਲਊਗਾ ਆਪਾਂ 35 ਪਲੱਸ ਦੀ ਗਾਰੰਟੀ ਲੈ ਕੇ ਦੇਵਾਂਗੇ। ਦੁੱਧ ਤਾਂ 40 ਪਲੱਸ ਦੇਣਾ, ਪਰ ਆਪਾਂ 35 ਪਲੱਸ ਦੀ ਵੀਰ ਨੂੰ ਗਾਰੰਟੀ ਦੇਵਾਂਗੇ।
ਹਾਂ
ਹਾਂਜੀ, ਮਾਨ ਤਾਨ ਕਰ ਦਾਂਗੇ ਵੀਰੇ, ਕਿਸੇ ਦਾ ਮਨ ਨਹੀਂ ਦੁਖਾਉਂਦੇ, ਸਾਰਿਆਂ ਨੂੰ ਖੁਸ਼ ਕਰਕੇ ਤੋਰਾਂਗੇ ਕੋਈ ਵੀ।
ਠੀਕ ਆ। ਲੈ ਵੀ ਆਹ ਦੇਖ ਲਓ।
ਪਰ ਜਦੋਂ ਵਹਿੜ ਨੇ ਤਿਆਰ ਹੋਣਾ ਉਦੋਂ ਐ ਮੰਨ ਵੀਰੇ ਰਮਨ ਗੱਲਾਂ ਹੀ ਕਰਾ ਦੇਣੀਆਂ।
ਠੀਕ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਪਹੁੰਚੇ ਹੋਏ ਆ ਪ੍ਰਧਾਨ ਡੇਅਰੀ ਫਾਰਮ ਪਿੰਡ ਦਲੇਲ ਵਾਲੇ ਦੇ ਵਿੱਚ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਵਾਸਤੇ ਇੱਕ ਬਹੁਤ ਸੋਹਣੀਆਂ ਸੁਨੱਖੀਆਂ ਗਾਵਾਂ ਲੈ ਕੇ ਆਏ ਆਂਗੇ। ਗਾਵਾਂ ਚੈੱਕ ਕਰ ਲਓ ਮਿੱਤਰੋ, ਬਹੁਤ ਜ਼ਿਆਦਾ ਚੰਗੇ ਕੱਦ ਕਾਠ ਵਾਲੀਆਂ ਤੇ ਇੱਕ ਨਸਲ ਬਰੀਡ ਜਿਹੜੀ ਹੈਗੀ ਆ ਤੁਸੀਂ ਦੇਖੋਗੇ। ਮੈਨੂੰ ਇਹ ਲੱਗਦਾ ਜਿਵੇਂ ਆਹ ਗਾਵਾਂ ਆ ਗਈਆਂ ਨਾ, ਇਹ ਸਿਰੇ ਵਾਲੀਆਂ ਗਾਵਾਂ ਜਿਹੜੀਆਂ ਫੁੱਲ ਕੱਦ ਕਾਠ ਵਾਲੀਆਂ। ਪਰ ਤੁਸੀਂ ਇੱਧਰਲੇ ਪਾਸੇ ਦੇਖੋਗੇ ਆਹ ਨਸਲ ਜਿਹੜੀ ਹੈਗੀ ਹੈ ਨਾ, ਵੀ ਆਹ ਨਸਲ ਦੇਖ ਲਓ, ਚੈੱਕ ਕਰ ਲਓ ਤੁਸੀਂ, ਵੀ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ। ਹੁਣ ਇਹ ਨਸਲ ਦਾ ਮੈਨੂੰ ਵੀ ਨਹੀਂ ਪਤਾ ਵੀ ਕਿਹੜੀ ਨਸਲ ਆ ਗਈ, ਪਰ ਆਪਾਂ ਕ੍ਰਾਸ ਬਰੀਡ ਦੇ ਵਿੱਚ ਇਹ ਗਾਵਾਂ ਕਹਿ ਸਕਦੇ ਹਾਂ। ਇੱਧਰਲੇ ਪਾਸੇ ਵੀ ਚੈੱਕ ਕਰ ਲਓ, ਆਹ ਵੱਡੀ ਗਾਂ ਆ ਗਈ, ਆਪਾਂ ਇਹਨੂੰ ਪੰਜਾਬ ਵਾਲੀ ਜਰਸੀ ਕਹਿ ਸਕਦੇ ਹਾਂ। ਤੇ ਇਧਰੋਂ ਵਿੱਕੀ ਇੱਕ ਗਾਂ ਹੋਰ ਲਈ ਆਉਂਦਾ ਹੈਗਾ, ਆਹ HF ਨਸਲ ਦੀ ਗਾਂ। ਬਹੁਤ ਸੋਹਣੀ ਸੁਨੱਖੀਆਂ ਗਾਵਾਂ ਆ ਗਈਆਂ ਤੇ ਡਿਟੇਲ ਆਪਾਂ ਲੈਣੇ ਆ ਬਾਈ ਤੋਂ ਤੇ ਕਰਾਉਣੇ ਆ ਗੱਲਬਾਤ। ਬਾਕੀ ਗਾਵਾਂ ਸੋਹਣੀਆਂ ਲੱਗੀਆਂ ਤਾਂ ਕਮੈਂਟ ਕਰਕੇ ਦੱਸਿਓ ਜ਼ਰੂਰ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਇਹ ਜੀ ਨਾਮ ਮੇਰਾ ਵਿੱਕੀ ਦਲੇਲ ਵਾਲਾ, ਫੌਜੀ ਪ੍ਰਧਾਨ, ਪ੍ਰਧਾਨ ਡੇਅਰੀ ਫਾਰਮ ਚ, ਪਿੰਡ ਦਲੇਲ ਵਾਲਾ, ਜ਼ਿਲ੍ਹਾ ਮਾਨਸਾ।
ਠੀਕ ਹੈ।
ਹਾਂਜੀ, ਜਿੱਥੇ ਪਹੁੰਚੇ ਹੋ।
ਵਿੱਕੀ, ਊਂ ਤਾਂ ਜੇ ਆਪਾਂ ਗੱਲ ਕਰ ਲਈਏ, ਮੈਂ ਕਹਿੰਦਾ ਵੀ ਜਿਹੜੇ ਭਰਾ ਗਾਵਾਂ ਵਾਲੇ ਆ ਟੋਟਲੀ ਜਾਣਦੇ ਆ, ਹਨਾ?
ਹਾਂਜੀ, ਸਭ ਜੀ, ਸਭ ਸਾਰੇ।
ਇਹ ਮਾਣ ਵਾਲੀ ਗੱਲ ਨਹੀਂ ਹੈਗੀ, ਆਪਾਂ ਉਹ ਗੱਲ ਦੱਸਣ ਲੱਗੇ ਜਿਹੜੇ ਭਰਾ ਨਵੇਂ ਦੇਖਣ ਲੱਗੇ ਆ।
ਹਾਂਜੀ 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 ਹਾਂਜੀ
ਵਿੱਕੀ, ਜਿਵੇਂ ਫੌਜੀ ਦਾ ਤਾਂ ਚਲੋ ਆਪਾਂ ਗੱਲ ਕਰੀਏ, ਤੁਸੀਂ ਦੋਨੇ ਭਰਾ ਇਕੱਠੇ ਕੰਮਕਾਰ ਕਰਦੇ ਹੋ, ਹਨਾ, ਮਿਹਨਤ ਕਰਦੇ ਹੋ ਤੇ ਬਹੁਤ ਵੱਡਾ ਚਿਹਰਾ ਦੋਨਾਂ ਭਰਾਵਾਂ ਦਾ ਤੁਹਾਡਾ ਬਣਿਆ ਹੋਇਆ।
ਹਾਂਜੀ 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 ਹਾਂਜੀ।
ਤੇ ਕੰਮਕਾਰ ਦੱਸ ਵੀ ਰੂਟੀਨ ਦੇ ਵਿੱਚ ਕਿੰਨੇ ਕੁ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ?
ਰੂਟੀਨ 'ਚ ਜੀ ਡੇਲੀ ਲਾ ਲਓ ਤੁਸੀਂ, ਹੁਣ ਜਿਵੇਂ ਅੱਜ ਆਪਣੇ ਕੋਲ 13 14 ਗਾਈਆਂ ਖੜੀਆਂ, ਸਿਲੈਕਟਡ ਪੀਸ ਖੜੇ ਨੇ, ਬਿਲਕੁਲ ਸਿਲੈਕਟਡ ਪੀਸ। 7 ਗਾਵਾਂ ਕੱਲ ਵੇਚੀਆਂ ਨੇ। ਵੀ ਮੰਨ ਲਓ ਡੇਅਰੀ 'ਚ 15 16 ਗਾਵਾਂ ਹਰ ਵਕਤ ਹਰ ਟਾਈਮ, ਗਰਮੀ ਹੋਵੇ ਚਾਹੇ ਹੋਵੇ ਸਰਦੀ, ਚਾਹੇ ਮੰਦਾ ਹੋਵੇ ਚਾਹੇ ਹੋਵੇ ਤੇਜ਼ੀ, ਇੱਥੇ ਅਵੇਲੇਬਲ ਮਿਲਣਗੀਆਂ ਜੀ ਪ੍ਰਧਾਨ ਡੇਅਰੀ ਫਾਰਮ 'ਚ 15 16 ਗਾਵਾਂ।
ਠੀਕ, ਠੀਕ ਆ।
ਹਾਂਜੀ
ਵਿੱਕੀ ਵੀਰੇ, ਆਪਾਂ ਹੁਣ ਸ਼ਾਰਟ ਦੇ ਵਿੱਚ ਆਪਾਂ ਤੁਹਾਡੇ ਕੋਲ ਅੱਜ ਵੀਡੀਓ ਬਣਾ ਕੇ ਦਿਖਾਵਾਂਗੇ। ਜਿਵੇਂ ਆਪਣੇ ਕੋਲੇ ਆ ਇੱਧਰਲੇ ਦੋ ਨਗ ਖੜੇ ਹੈਗੇ, ਜਿਹੜੀ ਪਹਿਲੇ ਨੰਬਰ ਵਾਲੀ ਆਹ ਬਹਿੜ ਆ ਗਈ, ਇਸ ਬਹਿੜ ਦਾ ਬਈ ਕੀ ਮਤਲਬ ਰਿਕਾਰਡ ਆ?
ਹਾਂਜੀ ਹਾਂਜੀ। ਦੂਜਾ ਸੂਆ ਵਹਿੜ ਹੈ ਜੀ ਇਹ।
ਅੱਛਾ, ਦੂਜਾ ਸੂਆ।
ਹਾਂਜੀ ਹਾਂਜੀ। ਛਿੱਗ ਦੇ ਹਜੇ ਥੋੜੇ ਥੋੜੇ ਦੰਦ ਚੱਕੇ ਆ ਇਹਨੇ ਹਜੇ।
ਠੀਕ ਹੈ।
ਤੇ ਅੰਗਾ ਪੈਰਾਂ ਦੀ ਦੇਖੋ ਕਿੱਡੀ ਖੁੱਲੀ ਹੈ ਜੀ, ਲੈਂਥ ਦੇਖੋ ਕਿੱਡੀ ਹੈ ਵਹਿੜ ਦੀ, ਲੈਂਥ ਖੋਲੀ ਇਹਨੂੰ, ਲੈਂਥ।
ਇਹ ਖੋਲ ਬਿੱਲਿਆ ਖੋਲ। ਅੱਛਾ ਵਿੱਕੀ, ਕਿੰਨੇ ਕੁ ਦੁੱਧ ਰਿਕਾਰਡ ਵਾਲੀ ਹੈ?
ਇਹਨੇ ਪਹਿਲਾਂ ਨੇ 33 34 ਕਿਲੋ ਦੁੱਧ ਦਿੱਤਾ ਹੋਇਆ।
ਅੱਛਾ
ਹੁਣ ਵੀ ਜਿਹੜਾ ਕੋਈ ਵੀਰ ਲਊਗਾ ਆਪਾਂ 35 ਪਲੱਸ ਦੀ ਗਾਰੰਟੀ ਲੈ ਕੇ ਦੇਵਾਂਗੇ। ਦੁੱਧ ਤਾਂ 40 ਪਲੱਸ ਦੇਣਾ, ਪਰ ਆਪਾਂ 35 ਪਲੱਸ ਦੀ ਵੀਰ ਨੂੰ ਗਾਰੰਟੀ ਦੇਵਾਂਗੇ।
ਹਾਂ ਠੀਕ ਆ।
ਹਾਂਜੀ
ਬਹੁਤ ਵੱਡਾ ਕੱਦ ਕਾਠ ਆ ਹਨਾ। ਇਹ ਫਾਰਮ ਚ ਲਿਆਂਦੀ ਹੈ ਕਿ ਕਿਤੋਂ ਕਿਵੇਂ ਕਿੱਥੋਂ ਮਿਲੀ ਗਾਂ ਇਹ?
ਹਾਂਜੀ, ਅਸਲੀ ਫਾਰਮਰ ਬੱਚਾ ਹੈ ਜੀ।
ਅੱਛਾ, ਹਜੇ ਦਿਨ ਕਿੰਨੇ ਲੈ ਜੂ ਬਈ?
ਹਾਂਜੀ, ਦਿਨ ਇਹਦੇ ਹਜੇ 10 ਪਏ ਨੇ ਜੀ।
ਅੱਛਾ, 10 ਦਿਨ ਬਾਕੀ ਪਏ ਆ।
ਹਾਂਜੀ ਹਾਂਜੀ, 10।
ਠੀਕ ਆ ਵਿੱਕੀ, ਲਿਆ ਕਰਾਂ ਲਿਆ। ਅੱਛਾ, ਮੈਨੂੰ ਐਂ ਦੱਸ, ਜਿਹੜੀ ਦੂਜੇ ਨੰਬਰ ਦੇ ਉੱਤੇ ਤੇਰੀ ਵਹਿੜ ਆ ਗਈ, ਉਹਦਾ ਸੂਆ ਬਾਈ?
ਹਾਂਜੀ ਹਾਂਜੀ, ਇਹ ਵੀ ਦੂਜਾ ਸੂਆ ਹੈ, ਇਹਦੇ ਦਿਨ ਪਰ 20 ਪਏ ਨੇ।
ਅੱਛਾ,
ਆਪਾਂ ਪਹਿਲਾਂ ਵੀਰਾਂ ਨੂੰ ਦੱਸ ਦਿੰਦੇ ਆ, ਅਗਲਾ ਕਹਿੰਦਾ ਤੁਸੀਂ 7 ਦਿਨ ਕਹੇ ਸੀ ਯਾਰ ਵੈੜ ਤਿਆਰ ਨਹੀਂ ਹੋਈ, ਹਜੇ ਬਣੀ ਨਹੀਂ। 20 ਦਿਨ ਪਏ ਨੇ, ਪਰ ਜਦੋਂ ਵੈੜ ਨੇ ਤਿਆਰ ਹੋਣਾ ਉਦੋਂ ਐ ਮੰਨ ਵੀਰੇ ਰਮਨ ਗੱਲਾਂ ਹੀ ਕਰਾ ਦੇਣੀਆਂ।
ਹਾਂ ਠੀਕ ਹੈ।
ਹਾਂਜੀ,
ਤੇ ਇਹਦਾ ਫਿਰ ਦੁੱਧ ਰਿਕਾਰਡ ਵੀਰੇ?
ਇਹਦਾ ਵੀ ਆਪਾਂ ਔਨ ਰਿਕਾਰਡ ਗਾਰੰਟੀ ਦੇਵਾਂਗੇ।
ਅੱਛਾ, ਇਹਦਾ ਸਾਰਾ ਰਿਕਾਰਡ ਮਿਲੂਗਾ।
ਹਾਂਜੀ, ਸਾਰਾ ਰਿਕਾਰਡ ਮਿਲੂ।
ਇਹ ਆ ਕ੍ਰਾਸ ਜੇ ਚ ਗਈ ਹਨਾ?
ਹਾਂਜੀ, ਥੋੜੀ ਜੀ ਕ੍ਰਾਸ ਕੱਟ ਹੈ ਥੋੜੀ ਜੀ, ਪਰ ਮੰਨ ਲਓ ਇਹਦੇ ਸਿਮਨ ਬਹੁਤ ਚੰਗਾ ਪ੍ਰਭਾਇਆ ਹੋਇਆ।
ਠੀਕ। ਅੱਛਾ, ਹਾਂ
ਜਿਹੜੇ ਵੀ ਬੰਦੇ ਤੋਂ ਆਈ ਹੈ, ਵੀਡੀਓ 'ਚ ਸਾਰੇ ਵੀਰ ਇਹਨੂੰ ਸਾਰੇ ਨੋਟ ਕਰ ਲੈਣ। ਜਦੋਂ ਵੀ ਸੂਪੀ ਕਹਿੰਦਾ ਜਦੋਂ ਇਹਨੇ ਬੱਚੀ ਦੇਤੀ, ਇੱਕ ਦਿਨ ਦੀ ਬੱਚੀ ਮੈਂ 10,000 ਦੀ ਲੈ ਲੂੰਗਾ। ਹਾਂਜੀ
ਠੀਕ ਹੈ, ਇੱਕ ਦਿਨ ਦੀ ਬੱਚੀ। ਠੀਕ ਹੈ। ਇਹਦਾ ਮਤਲਬ ਆਪਾਂ ਗਾਵਾਂ ਦਾ ਰੇਟ ਦੱਸਣਾ ਭੁੱਲ ਗਏ ਵੀ ਇਹਨਾਂ ਦਾ ਕੀ ਕੀ ਰੇਟ ਰਹਿਣਗੇ।
ਹਾਂਜੀ ਹਾਂਜੀ, ਦੇਖੋ ਜੀ, ਰੇਟ ਕਰਾਉਣ ਨੂੰ ਤਾਂ ਕਿੰਨਾ ਮਰਜ਼ੀ ਕਰਵਾ ਲਓ। ਬੈਡ ਦੇਖੋ ਤੁਸੀਂ ਪਹਿਲਾਂ, ਕਿੱਡੀ ਸੁਪਰ ਬੈਡ ਹੈ, ਲੈਂਥ, ਲੰਬਾਈ, ਚੜਾਈ, ਅਡਰ ਦੀ ਫਿਟਨੈਸ, ਸਾਰੀ ਚੀਜ਼ ਚੰਗੀ ਹੈ।
ਠੀਕ ਆ,
ਅੱਜ ਰੇਟ ਨਹੀਂ ਕਰਦੇ ਆਪਾਂ, ਅੱਜ ਤਾਂ ਲੈਣ ਦੇਣ ਵਾਲਾ ਮੁੱਲ ਕਰਾਂਗੇ ਭਰਾਵਾਂ ਵਾਲਾ।
ਹਾਂ,
1.5 ਦੀ ਦੇ ਦਾਂਗੇ।
1.5।
ਹਾਂਜੀ, ਬਸ 1.5 ਦੀ ਇਹ ਦੇਣੀ ਹੈ।
ਠੀਕ ਆ। ਆਹਾ ਵਹਿੜ ਕਿੰਨੇ ਦੀ ਦੇ ਦਵਾਂ? 1.5 ਦੀ।
ਹਾਂ,
ਜੇ ਕੋਈ ਜੋੜਾ ਲੈਂਦਾ ਤਾਂ ਮਤਲਬ 2 ਲੱਖ ਹੋਰ।
ਹੋਰ ਰਿਆਇਤ ਕਰ ਦਾਂਗੇ, ਕੋਈ ਨਹੀਂ, ਜਿਵੇਂ ਤੂੰ ਕਹੇਂਗਾ ਵੀਰੇ ਕਰ ਦਿਆਂਗੇ, ਹੋਰ ਦੱਸ।
ਠੀਕ ਆ। ਅੱਛਾ, ਜਿਹੜੀ ਤੇਰੇ ਕੋਲ ਤੀਜੇ ਨੰਬਰ ਵਾਲੀ ਵਹਿੜ ਆ ਗਈ, ਜਿਵੇਂ ਇਹ ਵਹਿੜ ਕਿੰਨਵਾਂ ਕਿੰਨਵਾਂ ਸੂਆ ਆ ਗਈਆਂ ਬਈ?
ਹਾਂਜੀ ਹਾਂਜੀ ਹਾਂਜੀ, ਇਹ ਵੀ ਦੂਜਾ ਸੂਆ। ਆਪਣੀ ਡੈਰੀ 'ਚ ਨਾ ਸਾਰੇ ਰਮਨ ਵੀਰੇ ਪਹਿਲਾ ਦੂਜਾ ਸੂਆ ਹੀ ਮਿਲੂਗਾ।
ਠੀਕ ਆ। ਇਹ ਕਿੰਨੇ ਕੇ ਦੁੱਧ ਵਾਲੀ ਆ ਗਈ?
ਹਾਂਜੀ, ਇਹ 20 ਪਲੱਸ ਦੁੱਧ ਦੀ, ਕੋਈ ਵੀ ਵੀਰ ਗਾਰੰਟੀ ਲੈ ਲੈ 20 ਪਲੱਸ ਦੁੱਧ ਦੀ।
ਅੱਛਾ, 20 ਕਿ। ਠੀਕ ਆ। ਕੀ ਰੇਟ ਰਹੂ ਫਿਰ ਇਹਦਾ?
ਹਾਂਜੀ, ਇਹ ਹਾਂ ਜਾਂ ਨਾ 75,000 ਦੀ ਦੇਵਾਂਗੇ।
75,000 ਦੀ। ਠੀਕ ਆ।
ਹਾਂਜੀ, 75 ਦੀ।
ਲੈ ਖੋਲੀ ਕਰਾਂ ਇਹਨੂੰ।
ਖੋਲ,
ਲੈ ਵੀ ਆਹਾ ਵਹਿੜ ਜਿਹੜੀ ਹੈਗੀ ਆਪਾਂ ਤੋੜ ਕੇ ਦਿਖਾ ਦਿੰਦੇ ਆ ਤੁਹਾਨੂੰ। ਹਜੇ ਦਿਨ ਕਿੰਨੇ ਪਏ ਇਹਦੇ?
ਹਫਤਾ ਪਿਆ ਵੀਰੇ,
ਲੈ ਵੀ ਹਫਤਾ ਪਿਆ, ਕਹਿੰਦਾ ਬਾਈ, ਕਹਿੰਦਾ ਆਪਾਂ ਇਹ 75,000 ਰੁਪਏ ਦੀ ਦੇ ਦਾਂਗੇ ਤੇ ਲੇਵਾ ਜਿਹੜਾ ਹੈਗਾ ਹਜੇ ਬਣਾਉਂਦੀ ਤੁਰੀ ਹੁੰਦੀ ਹੈ। ਆ ਜਾਓ ਕਰਾ। ਵਿੱਕੀ, ਜਿਹੜੀ ਆਹ ਗਾਂ ਆ ਗਈ ਤੇਰੀ, ਇਹਦਾ ਸੂਆ ਬਾਈ?
ਇਹ ਵੀ ਦੂਜਾ ਸੂਆ ਹੈ ਜੀ।
ਦੂਜਾ ਸੂਆ। ਤੇ ਦਿਨ ਕਿੰਨੇ ਕੁ ਲਿਆਂਦੀ ਹੈ?
ਹਾਂਜੀ, ਬੈਡ ਬਹੁਤ ਚੰਗੀ ਹੈ ਵੀਰੇ, ਬਾਡੀ weight ਦੇਖੋ, ਲੈਂਥ ਲੰਬਾਈ ਕਿੰਨੀ ਹੈ ਬੈਡ ਦੀ।
ਹਾਂ ਹਾਂ,
ਇਹਦੇ ਵੀ ਹਜੇ 10 ਦਿਨ ਭਰੇ ਆ ਰਮਨ ਵੀਰ,
10 ਦਿਨ ਪਏ ਆ ਤੇ ਫਿਰ ਮਤਲਬ ਆਪਾਂ ਮੰਨ ਕੇ ਚੱਲੀਏ।
30 ਪਲੱਸ ਦੀ ਗਾਰੰਟੀ ਹੈ ਕੋਈ।
ਠੀਕ ਹੈ।
ਹਾਂਜੀ, 30 ਪਲੱਸ ਦੀ ਗਾਰੰਟੀ ਹੈ।
ਕੀ ਰੇਟ ਰਹੂ?
ਤੋਰ ਦੇ ਬੈਡ, ਤੋਰ ਕੇ ਦੇਖ। ਇਹ ਬੈਡ ਵੀ ਹਾਂ ਜਾਂ ਨਾ ਵਾ ਮੁੱਲ ਨਾ ਕਰਾਉਣਾ, ਪਹਿਲਾਂ ਵੀ ਕਿਹਾ ਆਪਾਂ ਅੱਜ ਲੈਣ ਦੇਣਾ 95,000 ਦੀ ਦੇਵਾਂਗੇ। ਮੁੱਲ ਕਰਾਉਣ ਨੂੰ ਬੈਡ ਕਹਿੰਦੀ ਹੈ ਚਾਹੇ 140 ਮੰਗ ਲਓ, ਗਾਹਕ ਤਾਂ ਵੀ ਨਹੀਂ ਪਰੇ ਜਾਂਦਾ।
ਠੀਕ ਹੈ,
ਪਰ ਅੱਜ ਆਪਾਂ ਤੋਹਫੇ ਹੈ, ਤੋਹਫੇ ਦੇਣੇ ਆ ਤੇ ਗਿਫਟ ਦੇਣੇ ਆ।
ਠੀਕ।
ਬਹੁਤ ਟਾਈਮ ਬਾਅਦ ਅੱਜ ਆਪਾਂ ਵੀਡੀਓ ਪਾਈ ਹੈ ਨਾ ਜਿਹੜੀ, ਅੱਜ ਬਹੁਤ ਟਾਈਮ ਬਾਅਦ ਵੀਡੀਓ ਪਾਈ ਹੈ, ਬਸ ਅੱਜ ਸਾਰੇ ਵੀਰਾਂ ਨੂੰ ਗਿਫਟ ਹੀ ਦੇਣੇ ਆ।
ਹਾਂ ਹਾਂ ਹਾਂ। ਅੱਛਾ,
ਹਾਂ, ਸਾਰੇ ਵੀਰਾਂ ਨੂੰ ਗਿਫਟ ਦੇਣੇ ਆ। ਬਹੁਤ ਟਾਈਮ ਬਾਅਦ ਵੀਡੀਓ ਪਾਈ ਹੈ। ਪਹਿਲਾਂ ਆਪਣੀ ਵੀਡੀਓ ਪੈਂਦੀ ਹੁੰਦੀ ਸੀ, ਸਾਰਾ ਮਾਲ ਅਸੀਂ ਵੀਡੀਓ ਤੇ ਵੇਚਿਆ, ਸਾਰਾ ਸਾਰਾ ਮਾਲ ਵੀਡੀਓ ਤੇ ਜਾਂਦਾ ਰਿਹਾ।
ਸਹੀ ਗੱਲ। ਹਾਂ, ਪਰ ਹੁਣ ਮਤਲਬ ਆਪਾਂ ਕਹਿ ਦਈਏ ਵੀ ਗੈਪ ਪੈ ਗਿਆ।
ਗੈਪ ਪੈ ਗਿਆ। ਉਹ ਪਤਾ ਕਸਟਮਰ ਸਾਡੇ ਨਾਲ ਇਹੋ ਜਿਹੇ ਜੁੜ ਗਏ ਸੀ, ਉਹ ਕਹਿੰਦੇ ਜਿਹੜਾ ਮਾਲ ਆਊਗਾ ਓਨਾ ਚਿਰ ਉਹਦੀ ਵੀਡੀਓ ਨਹੀਂ ਬਣਾਉਣੀ ਜਿੰਨਾ ਚਿਰ ਸਾਡੀ ਕੋਈ ਉਹਨਾਂ ਤੇ ਮੰਨ ਲਓ ਵੀ ਹਾਂ ਜਾਂ ਨਾ ਨਾ ਹੋਵੇ।
ਠੀਕ ਹੈ ਗੱਲ। ਚਲੋ ਅੱਛਾ, ਜਿਹੜੀ ਤੇਰੀ ਆਹ ਕਰੋਸ ਅੰਗ ਵਾਲੀ ਵਹਿੜ ਆ ਗਈ ਜਿਵੇਂ।
ਹਾਂਜੀ, ਇਸ ਕਰਕੇ ਰੋਕੇ ਸੀ। ਇਹ ਦੋ ਦੰਦ ਦਾ ਬੱਚੀ ਜੀ, ਪਹਿਲਣ ਹੈ, ਭਲੂਣ ਹੈ।
ਅੱਛਾ, ਦੋ ਦੰਦ, ਵੈਰੀ ਗੁੱਡ।
ਇਹ ਦੋ ਦੰਦ ਦਾ ਬੱਚੀ। ਹਾਂਜੀ, ਦੋ ਦੰਦ,
ਯਾਰ ਵਿੱਕੀ, ਤੇਰੇ ਕੋਲੇ ਪਸ਼ੂ ਬਹੁਤ ਸੋਹਣੇ ਆ ਯਾਰ।
ਬਸ ਟੌਪ ਦੇ ਪੀਸ ਹੈ ਜੀ।
ਉਹ ਭਈ ਪ੍ਰਧਾਨ ਦੀ ਯਾਰ ਨਾ ਵਿੱਕੀ, ਤੂੰ ਵੀ ਫੈਨ ਲੱਗਦਾ ਪ੍ਰਧਾਨ ਦਾ, ਸਿਲੈਕਟਡ ਪੀਸ ਲੈ ਕੇ ਆਉਂਦਾ।
ਹਾਂਜੀ ਹਾਂਜੀ, ਪੂਰੇ ਸਿਲੈਕਟਡ ਪੀਸ।
ਇਹ ਮੈਨੂੰ ਐ ਦੱਸ ਯਾਰ ਵੀ ਯਾਰ ਆਹ ਤਾਂ ਬੱਲੇ ਬੱਲੇ ਹੋਣ ਵਾਲੀ ਗੱਲਬਾਤ ਹੋਈ ਪਈ ਆ।
ਹਾਂਜੀ,
ਆਹਾ ਨਗੀਨਾ ਮੈਨੂੰ ਦੱਸ ਵੀ ਕਿੰਨੇ ਚ ਦੇਂਗਾ?
ਦੋ ਦੰਦ ਬੱਚੀ, ਹਾਂ ਜਾਂ ਨਾ, ਬਸ 85,000 ਦੀ ਦੇਵਾਂਗੇ ਜੀ।
ਹਾਂ, ਕਿੰਨੇ ਦੁੱਧ ਵਾਲੀ?
ਦੁੱਧ 25 ਪਲੱਸ ਦੇਣਾ ਜੀ ਆਪਾਂ, 20 ਪਲੱਸ ਦੀ ਗਾਰੰਟੀ ਲਵਾਂਗੇ।
ਮਤਲਬ ਆਏ ਹਾਏ ਹਾਏ ਹਾਏ, ਅੱਜ ਤਾਂ ਨਾ ਵਿੱਕੀ ਟੌਪ ਗੇਅਰ ਹੀ ਪਾਈ ਬੈਠਾ, ਮੈਂ ਕਹਿਣਾ ਪੰਜਵਾਂ ਗੇਅਰ ਦੱਬੀ ਫਿਰਦਾ।
ਹਾਂ,
ਤੇ ਆਹ ਵੱਛੀ ਵੀ ਜਿਹੜੀ ਹੈਗੀ ਹਜੇ ਦਿਨ ਤਾਂ ਲੈ ਜੂ ਯਾਰ, ਹਜੇ 5-4 ਦਿਨ।
6-7 ਦਿਨ ਲਊਗੀ ਜੀ।
ਹਾਂ ਠੀਕ ਆ, ਲਿਆ ਪੁੱਤ ਉਰਾਂ ਹੀ ਨੇੜੇ ਹੀ ਮੋੜ ਲਿਆ ਕਰ, ਮੈਥੋਂ ਭੱਜਿਆ ਜਾਂਦਾ ਤਾਂ ਉਹ ਵਗ ਜਾਂਦੀ ਹੈ ਬਹਿਣਾ ਤਾਂ। ਅੱਛਾ ਹਾਂ ਨਾ, ਇਹ ਰੇਟ ਕੀ ਹੈ?
85,000 ਦੀ ਦੇਣਾ, ਹੋਰ ਵੀ ਮਾਨਤਾਨ ਕਰ ਦਿਆਂਗੇ ਵੀਰੇ ਰਮਨ, ਜਿਵੇਂ ਤੂੰ ਕਹੇਂਗਾ। ਹੋਰ ਦੱਸ
ਠੀਕ ਆ, ਲੈ ਵੀ ਆਹ ਦੇਖ ਲਓ ਹੁਣ ਤੁਸੀਂ, ਆਹਾ ਵਹਿੜ 85,000 ਚ ਖੁੱਲਾ ਮਾਨਦਾਨ ਕਰਾ ਲਿਓ। ਤੇ ਮੈਨੂੰ ਐਂ ਦੱਸ ਦੇ, ਜਿਹੜੀ ਆਹ ਪੰਜਾਬ ਵਾਲੀ ਜਰਸੀ ਆ ਗਈ ਤੇਰੀ, ਇਹ ਆਪਾਂ ਚੱਲ ਜਰਸੀ ਨਹੀਂ ਕਹਿੰਦੇ, ਆਪਾਂ ਕ੍ਰਾਸ ਬਰੀਡ।
ਜੇ। ਹਾਂਜੀ ਹਾਂਜੀ, ਜਰਸੀ ਕ੍ਰੋਸ ਚ ਆ ਗਈ ਵੀਰੇ, ਦੂਜਾ ਸੂਆ ਹੈ, ਹਫਤਾ ਇਹਦਾ ਹਜੇ ਬਾਕੀ ਪਿਆ।
ਹਾਂ
ਦੁੱਧ ਨੂੰ ਬਹੁਤ ਚੰਗੀ ਹੈ, ਬਹੁਤ ਚੰਗੇ ਇਲਾਕੇ ਦੀ ਹੈ, ਹਰਿਆਣੇ ਦੀ ਹੈ, ਬਹੁਤ ਚੰਗਾ।
ਹਾਂ,
ਮੰਨ ਲਓ ਵੀ ਉਧਰਲਾ ਏਰੀਆ ਸਾਰਾ ਬਹੁਤ ਚੰਗਾ, ਸੁਪਰ ਹੈ। ਲੇਵੇ ਦੀ ਦੇਖੋ ਫਿਟਨੈਸ ਕਿੰਨੀ।
ਵਿੱਕੀ ਕਿੰਨੇ ਦੁੱਧ ਦੀ?
ਦੁੱਧ ਇਹਦੀ ਆਪਾਂ 25 ਪਲੱਸ ਦੀ ਗਾਰੰਟੀ ਲਵਾਂਗੇ ਵੀਰੇ।
20 ਦੀ ਕਹਦੇ ਚੱਲ, ਕੁਛ ਨਹੀਂ ਹੁੰਦਾ।
20 ਪਲੱਸ ਦੀ ਤਾਂ ਯਾਰ ਸਟਾਮ ਤੇ ਲਿਖ ਕੇ ਲੈ ਜੇ ਬੰਦਾ ਕੋਈ ਵੀ, 20 ਪਲੱਸ ਦੀ ਤਾਂ ਮੈਂ ਹੁਣ ਦਿੰਦਾ ਗਾਰੰਟੀ।
ਦਿਨ ਕਿੰਨੇ ਪਏ ਆ?
ਹਫਤਾ ਪਿਆ ਜੀ ਹਜੇ ਦਾ।
ਕੀ ਰੇਟ ਰਹੂ?
ਹਾਂ ਜਾਂ ਨਾ, ਇਹ ਵੀ 85,000 ਦੀ ਦੇਣੀ ਆ ਬਸ।
ਵੈਰੀ ਗੁੱਡ, ਲੈ ਖੋਲ ਸੱਜਣਾ।
ਹਾਂਜੀ, ਅੱਜ ਰੇਟ ਤਾਂ ਕਰਨੇ ਨਹੀਂ ਜੀ, ਅੱਜ ਗਿਫਟ ਹੀ ਦੇਣੇ ਆ।
ਠੀਕ ਆ, ਲੈ ਵੀ ਆਹ ਦੇਖ ਲਓ ਹੁਣ ਤੁਸੀਂ, ਆਹ 25 ਕਿਲੋ ਵਾਲੀ ਆਪਾਂ ਵਹਿੜ ਦਿਖਾਉਣ ਲੱਗੇ ਆ।
ਹਾਂ ਜੇ
ਲੈ ਵੀ 25 ਕਿਲੋ ਵਾਲੀ 85,000 ਰੁਪਏ ਦੇ ਵਿੱਚ ਮਿਲੂਗੀ। ਚਾਰ ਥਣ ਇਹਦੇ ਕੱਲਾ ਕੱਲਾ, ਤੇ ਇੱਕ ਖੜਾ ਲਾ ਪੁੱਤ, ਇਹ ਨਿੱਕਾ ਜਿਹਾ ਛੋਟਾ ਜਿਹਾ ਥਣ ਨਾਲ ਆ, ਉਹ ਮੈਂ ਦਿਖਾ ਦਿੰਦਾ ਹੁੰਦਾ। ਠੀਕ ਹੈ, ਲਿਆ ਕਰਾ ਲੈ ਜਾ ਵਿੱਕੀ, ਫਿਰ ਇਹ ਚੋਂ ਮਾਨਤਾਨ।
ਮਾਨਤਾਨ ਵੀ ਕਰਾਂਗੇ ਵੀਰੇ, ਕੋਈ ਗੱਲ ਨਹੀਂ, 1000 ਹੋਰ ਘੱਟ ਦੇ ਦੇਣਾ। ਇੱਕ ਗੱਲ ਹੋਰ ਆ ਰਮਨ ਵੀਰੇ, ਜਿਹੜੇ ਅੱਜ ਤੈਨੂੰ ਰੇਟ ਦੱਸਾਂਗੇ, ਅੱਜ ਜਾਨਵਰਾਂ ਦੇ ਰੇਟ ਦੱਸੀ ਆ ਨਾ, ਕੋਈ ਵੀ ਬੰਦਾ ਚਾਹੇ 10 ਪਿੰਡਾਂ 'ਚ 10 ਵਪਾਰੀਆਂ ਕੋਲ ਜਾ ਕੇ ਮੇਰੀ ਡੈਰੀ ਤੇ ਆ ਜੇ, ਫਿਰ ਵੀ ਜੇ ਕਿਸੇ ਨੂੰ ਜ਼ਿਆਦਾ ਲੱਗਿਆ, ਮੈਂ ਇੱਕ ਗਾਂ ਨਾਲ ਇੱਕ ਗਾਂ ਫ੍ਰੀ ਦੇਊਂਗਾ, ਪਰ ਪੂਰੀ ਜਮਾਂ ਐਨ ਜਾਂਚ ਕਰਕੇ ਆ ਜੇ ਆਪਦੀ, ਸਾਰਿਆਂ ਕੋਲ ਜਾ ਆਵੇ।
ਠੀਕ, ਹਾਂ ਹਾਂ, ਠੀਕ ਆ,
ਪਹਿਲਾਂ ਵੀ ਕਿਹਾ ਤੈਨੂੰ, ਅੱਜ ਬਸ ਗਿਫਟ ਦੇਣੇ ਆ ਦਰਸ਼ਕਾਂ ਨੂੰ ਸਾਰਿਆਂ ਨੂੰ।
ਠੀਕ ਆ। ਅੱਛਾ ਆ ਜਾ ਆ ਗਈ ਬਈ, ਇਹਦਾ ਮੈਨੂੰ ਐਂ ਦੱਸ ਵੀ ਕਿੰਨਾ ਸੂਆ ਤੇ ਕਿਹੜੀ ਨਸਲ ਚ ਆਪਾਂ ਕਹੀਏ ਇਹਨੂੰ?
ਆ ਇਹ ਵੀਰੇ ਪਹਿਲਣ ਹੈ।
ਪਹਿਲੇ ਮੈਨੂੰ ਤਾਂ ਭਰਾਵਾ ਦੂਜੇ ਸੂਏ ਲੱਗਦੀ ਐ।
ਹਾਂਜੀ ਪਹਿਲਾਂ ਹੈ। ਇਹ ਮੈਨੂੰ ਪਹਿਲਾਂ ਨਾ ਰਮਨ ਵੀਰੇ ਤੇਰੇ ਕਨੀ ਮੈਂ ਦੇਖ ਲਿਆ ਸੀ, ਮੈਨੂੰ ਪਹਿਲਾਂ ਪਤਾ ਸੀ, ਮੈਂ ਤੈਨੂੰ ਵੀ ਇਹ ਗੱਲ ਲੱਗੂਗੀ ਵੀ ਇਹ ਦੂਜਾ ਸੂਆ ਹੈ, ਤੂੰ ਵੀ ਕਹੇਂਗਾ ਕਹਿਤੀ, ਪਰ ਉਰੇ ਆ ਤੇ ਇੱਧਰ ਮਾੜਾ ਜਿਹਾ ਸਾਰੇ ਵੀਰਾਂ ਨੂੰ ਦਿਖਾਉਣਾ ਸਬੂਤ।
ਹਾਂ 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 ਹਾਂ
ਤੇ ਦੁੱਗ ਦੇ ਤੋੜੇ ਆ ਹਜੇ ਬੱਚੀ ਨੇ।
ਹਾਂ।
ਕਿਉਂ ਆ ਗਿਆ ਯਕੀਨ ਜਮਾ?
ਅੱਛਾ, ਸੋਨੂੰ ਖੀਰੀ ਕਹਿ ਕੇ ਦਿੱਤੀ ਹੋ ਕਿ ਨਹੀਂ?
ਹਾਂ, ਸਾਨੂੰ ਪਹਿਲਣ ਕਹਿ ਕੇ ਦਿੱਤੀ ਆ ਬੰਦੇ ਨੇ ਬੱਚੀ, ਪਹਿਲਣ ਹੀ ਤੈਨੂੰ ਕਿਹਾ, ਪਰ ਦੇਖਣ ਨੂੰ ਸਰੀਰ ਚ ਐ ਲੱਗਦਾ ਵੀ ਦੂਜਾ ਸੂਆ।
ਅੱਛਾ, ਦੂਜਾ ਸੂਆ।
ਹਾਂ, ਪਰ ਪਹਿਲਣ ਹੈ।
ਅੱਛਾ, ਇਹ ਜਰਸੀ ਆ ਗਈ ਆਪਾਂ ਪੰਜਾਬ ਵਾਲੀ ਵੱਡੀ, ਤੇ ਕਿੰਨਾ ਦੁੱਧ ਪਾ ਦੂ ਪਹਿਲੇ ਸੂਏ?
ਹਾਂਜੀ ਹਾਂਜੀ, ਪੰਜਾਬ ਦੁੱਧ 20 ਪਲੱਸ ਠੰਡਾ।
ਅੱਛਾ, ਖੋਲੀ ਕਰਾਂ ਮਿੱਤਰਾ, ਆਹ ਦੇਖ ਲਓ, ਵੱਡੀ ਗੱਲਬਾਤ ਹੋ ਗਈ ਹੁਣ।
ਹਾਂ ਤੋਰ।
ਇਹ ਚੈੱਕ ਕਰ ਲਓ ਤੁਸੀਂ, ਕੀ ਰੇਟ ਰਹੂ ਇਹਦਾ?
ਇਹ ਬਸ ਮੁੱਲ ਕਰਾਉਣ ਨੂੰ ਤਾਂ 1.25 ਲੱਖ ਕਰਾ ਲਓ ਜੀ, ਇੱਕ 15 ਕਰਾ ਲਓ, ਇੱਕ 20, ਪਰ ਅੱਜ ਕਿਹਾ ਹੈਗਾ ਅੱਜ ਬਸ ਇਹ ਹਾਂ ਜਾਂ ਨਾ 85,000 ਦੀ ਇਹ ਵੈੜ ਦੇਣੀ ਆ।
ਹਾਂ ਠੀਕ ਆ, ਲੈ ਵੀ ਆ ਵੀ ਦੇਖ ਲਓ 85,000 ਰੁਪਿਆ।
ਹਾਂ,
ਲੈ ਆਹ ਚੈੱਕ ਕਰ ਲਓ, ਲੈ ਵੀ ਲੈ ਜਾ ਕਰਾਂ ਇੱਧਰਲੇ ਪਾਸੇ।
ਬਹੁਤ ਚੰਗੀ ਵੈੜ ਹੈ।
85,000 ਚੋਂ ਮਾਨਤਾਨ ਹੋ ਜਾਊਗਾ ਨਾ?
ਹਾਂਜੀ ਹਾਂਜੀ, ਮਾਨਤਾਨ ਕਰ ਦਾਂਗੇ ਵੀਰੇ, ਕਿਸੇ ਦਾ ਮਨ ਨਹੀਂ ਦਿਖਾਉਂਦੇ, ਸਾਰਿਆਂ ਨੂੰ ਖੁਸ਼ ਕਰਕੇ ਤੋਰਾਂਗੇ।
ਠੀਕ ਆ, ਲੈ ਵੀ ਆਹ ਦੇਖ ਲਓ,
ਕੋਈ ਵੀ ਵੀਰ ਜੇ ਆਨਲਾਈਨ ਵੀ ਮੰਗਵਾਉਂਦਾ ਹੈ, ਆਪਾਂ ਉਹਦਾ ਵੀ ਮਾਣ ਤਾਣ ਕਰਾਂਗੇ। 100 ਕਿਲੋਮੀਟਰ ਤੱਕ, 100 ਕਿਲੋਮੀਟਰ ਤੱਕ ਕੋਈ ਵੀ ਬੰਦਾ ਆਨਲਾਈਨ ਮੰਗਵਾਉਂਦਾ ਨਾ, ਕੋਈ ਵੀ ਜਾਨਵਰ ਮੰਗਵਾਉਂਦਾ ਤਾਂ ਮੈਂ ਕਿਰਾਇਆ ਨਹੀਂ ਲਊਂਗਾ ਅੱਜ।
ਆਏ ਹਾਏ ਹਾਏ,
ਕਿਰਾਇਆ ਵੀ ਫ੍ਰੀ ਕਰਤਾ ਅੱਜ। ਹਾਂਜੀ
ਵੱਡੀ ਗੱਲਬਾਤ ਹੋ ਗਈ।
ਹਾਂਜੀ ਹਾਂਜੀ।
ਜਿਹੜੀ ਆਹ ਆ ਗਈ।
ਇਹ ਐਰ ਸ਼ਹਿਰ ਆ ਗਈ ਜੀ, ਦੂਜਾ ਸੂਆ।
ਅੱਛਾ,
ਹਾਂਜੀ, ਪਹਿਲਾਂ ਨੇ ਇਹਨੇ 17-18 ਕਿਲੋ ਦੁੱਧ ਦਿੱਤਾ ਹੈ।
ਹਾਂ
ਕੋਈ ਵੀ ਵੀਰ 20 ਪਲੱਸ ਦੁੱਧ ਆਰਾਮ ਨਾਲ ਦੇਣਾ ਇਹਨੇ।
ਹਾਂ,
ਨਾ ਗਰਮੀ ਮੰਨਦੀਆਂ ਨੇ ਇਹ, ਨਾ ਸਰਦੀ। ਬਹੁਤ ਚੰਗੀਆਂ ਨੇ, ਘਰੇ ਵਰਤਣ ਨੂੰ, ਘਰੇ ਰੱਖਣ ਨੂੰ ਬਹੁਤ ਚੰਗੇ ਪੀਸ ਨੇ ਇਹ, ਸਿਲੈਕਟਡ ਪੀਸ ਨੇ।
ਕੀ ਰੇਟ ਰਹੂ? ਖੋਲ ਵੀ।
ਖੋਲ ਦੇ, ਖੋਲ ਦੇ। ਯੈਸ ਨੋ 80,000 ਦੀ ਦੇਵਾਂਗੇ ਵੀਰੇ।
ਆਏ ਹਾਏ, ਠੀਕ ਆ।
ਹਾਂ, ਮੁੱਲ ਸੁਣ ਲਿਓ ਸਾਰੇ ਕਿਤੇ ਜਿੰਨੇ ਮਰਜੀ।
ਲੋ ਵੀ,
ਕੋਈ ਆਪਾਂ ਕਹਿੰਦੇ ਆ ਵੀ ਸਾਰੇ ਵੀਰ ਆਪਣੇ ਨਾਲ ਜਿੰਨੇ ਜੁੜੇ ਆ, ਸਾਰੇ ਵੀਡੀਓ ਦੇਖਦੇ ਆ, ਜੇ ਕਿਸੇ ਨੇ ਆਜ ਐਸੇ ਇਹੋ ਜਿਹੇ ਜਾਨਵਰ ਆਹ ਰੇਟ 'ਚ ਦੇਤੇ ਤਾਂ ਮੈਨੂੰ ਰਮਨ ਵੀਰੇ ਤੂੰ ਵੀ ਕੋਈ ਡੰਡ ਲਾ ਦੀ ਮਰਜੀ।
ਠੀਕ ਆ।
ਹਾਂ,
ਲੈ ਵੀ ਆਹ ਦੇਖ ਲਓ, ਐਰ ਸ਼ਹਿਰ ਚ ਕਹਿੰਦਾ ਬਾਈ ਆਹ ਦੂਜਾ ਸੂਆ ਤੇ ਆਹ ਲੈ ਜਾ ਕਰ। ਇਹ ਲੈ ਵੀ ਆਹ ਦੇਖੋ, ਮੂੰਹ ਦੀ ਚੈੱਕ ਕਰ ਲਓ ਤੁਸੀਂ, ਤੇ ਲੇਵਾ ਵੀ ਜਿਹੜਾ ਹਜੇ ਬਣਾਉਂਦੀ ਤੁਰੀ ਆਉਂਦੀ ਹੈ, ਦਿਨ ਲੈ ਜਾਊਗੀ ਹਜੇ।
ਹੌਲੀ ਹੌਲੀ ਮੂਹਰੇ ਹੋ ਜਾ।
ਠੀਕ ਆ। ਨਹੀਂ ਸੋਹਣੀ ਹੈ ਤੇਰੀ ਬਹਿੜ ਸੋਹਣਿਆ। ਅੱਛਾ, ਜਿਹੜੀ ਤੇਰੇ ਕੋਲ ਇੱਕ ਆਹ ਆ ਗਈ ਯਾਰ, ਆਹ ਚਿਤਲੀ ਜੀ, ਇਹ ਨਸਲ ਕਿਹੜੀ ਹੈ ਮੈਨੂੰ ਐਂ ਦੱਸ।
ਹਾਂਜੀ, ਇਹ ਰੈੱਡ ਕੋਬਰਾ ਹੈ ਜੀ, ਰੈੱਡ ਕੋਬਰਾ।
Red cobra.
ਹਾਂਜੀ, ਰੈੱਡ ਕੋਬਰਾ ਜਿਹਨੂੰ ਕਹਿੰਦੇ ਹੁੰਦੇ ਆ, ਰੈੱਡ ਕੋਬਰਾ ਉਹ ਹੈ ਇਹ।
ਹਾਂ, ਇਹ ਕੀ ਹਿਸਾਬ ਕਿਤਾਬ ਦੀ ਸੂਆ ਸਾ?
ਇਹਨੇ ਇਹ ਦੁੱਧ ਦਾ ਬੇਸ਼ੱਕ ਰਮਨ ਵੀਰੇ 20 ਪਲੱਸ ਦੇ ਦੇ, ਪਰ ਆਪਾਂ 15 ਪਲੱਸ ਕਹਿ ਕੇ ਬੰਦੇ ਨੂੰ ਦੇਵਾਂਗੇ।
ਹਾਂ
ਉਹੋ ਜਿਹਾ ਹੀ ਇਹਦਾ ਰੇਟ ਆ।
ਠੀਕ ਹੈ।
ਹਾਂ, ਕੋਈ ਹਾਈਐਸਟ ਰੇਟ ਨਹੀਂ ਨਾ ਮੰਗਣਾ ਆਪਾਂ, ਜਿਵੇਂ ਕਹਿ ਦਿੰਦੇ ਆ ਵੀ ਇਹ ਅਲੱਗ ਚੀਜ਼ ਆ ਗਈ, ਦੂਸਰੀਆਂ ਗਾਵਾਂ ਨਾਲੋਂ ਅਲੱਗ ਹੈ, ਵੀ ਇਹਦੀ ਡਿਮਾਂਡ ਵੱਧ ਨਾ ਹੋਵੇ ਕਿਤੇ, ਪਰ ਇਹ ਹਾਂ ਨਾ ਆਪਾਂ 65,000 ਦੀ ਦੇ ਦਾਂਗੇ।
ਹਾਂ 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 ਹਾਂ, 65,000 ਦੀ।
ਹਾਂ, ਲੇਵਾ ਬਹੁਤ ਬਣਾਉਣਾ ਹਜੇ, ਢਿੱਲਾ ਢੁੱਲਾ ਲੇਵੇ ਦੀਆਂ ਬਹੁਤ ਪਈਆਂ ਨੇ, ਲੇਵਾ ਬਹੁਤ ਚੰਗਾ ਬਣਾਉਣਾ ਤੋਰੀ, ਲੇਵਾ ਬਹੁਤ ਬਣਾਉਣਾ।
ਠੀਕ ਆ, ਖੋਲੀ। ਠੀਕ ਆ। ਨਹੀਂ ਗੱਲ ਨਹੀਂ, ਆਓ ਤਾਂ ਤੇਰੀ ਗੱਲ ਜਮਾ ਲੱਖ ਰੁਪਏ ਦੀ ਜਮਾ ਜਾਇਜ਼ ਗੱਲ ਆ ਤੇਰੀ।
ਹਾਂਜੀ, ਕ੍ਰਾਸ ਪੰਚ ਆ ਗਈ, ਇਹ ਕ੍ਰਾਸ ਪੰਚ ਆ ਗਈ।
ਠੀਕ ਆ।
ਹਾਂ, ਹੌਲੀ
ਲੈ ਵੀ ਆਹਾ ਗਾਂ ਨਾ ਓਏ ਰੈੱਡ ਕੋਬਰਾ 65,000 ਰੁਪਏ ਦੀ, ਮੈਂ ਤਾਂ ਪਹਿਲੀ ਵਾਰੀ ਸੁਣਿਆ ਉਹ ਰੈੱਡ ਕੋਬਰਾ ਨਸਲ ਵੀ ਹੁੰਦੀ ਹੈ ਕੋਈ ਗਾਵਾਂ 'ਚ। ਲੈ ਵੀ ਆਹ ਦੇਖ ਲਓ ਰੈੱਡ ਕੋਬਰਾ, ਝੋਲ ਦੇਖ ਕਿਵੇਂ ਮਾਰਦਾ। ਆਇਆ ਕਰਾਂ ਸੋਹਣਿਆ। ਇੱਕ ਬਹਿੜ ਨਾ ਤੇਰੇ ਕੋਲ ਇੱਥੇ ਚਿੱਟੀ ਜੀ ਖੜੀ ਸੀ, ਉਹ ਕਿੱਧਰ ਲਾਤੀ?
ਹੈਗੀ ਆ ਚਿੱਟੀ ਬੱਛੀ ਜੀ ਆਪਣੇ ਕੋਲ ਆਖੜੀ।
ਅੱਛਾ, ਆਹਾ ਹਾ ਚਿੱਟੀ। ਆਹ ਦੱਸ ਮੈਨੂੰ ਸੂਆ ਦੱਸ ਇਹਦਾ ਤਾਂ ਪਹਿਲਾਂ।
ਪਹਿਲਣ ਆ, ਪਹਿਲਣ, ਪਹਿਲਾ ਸੂਆ ਹੈ।
ਪਹਿਲੇ। ਅੱਛਾ,
ਇਹ ਵੀ ਨਾ ਵੀਰੇ ਤੈਨੂੰ ਕਦੇ ਦੇਖਣ ਨੂੰ ਦੂਜਾ ਸੂਆ ਲੱਗੇ, ਬੱਚੀ ਨਗੀਨਾ ਹੈ, ਟੌਪ ਬੱਚੀ ਹੈ।
ਟੌਪ ਪਿੰਕ ਨੋਜ਼।
ਹਾਂਜੀ,
ਲੈ ਅੱਜ ਤਾਂ ਜਮਾ
ਸਾਰਿਆਂ ਨੂੰ ਦਿਖਾ ਦੇ ਵੀਰਾਂ ਨੂੰ।
ਕੀ ਹੈ, ਦੋ ਦੰਦ ਹੈ ਕਿ ਚਾਰ?
ਦੋ ਹੈ ਜੀ, ਚੁੱਗ ਚਾਕ ਦਾ ਚੱਕੇ ਆ ਜੀ ਬੰਦਾ, ਪਰ ਚੌਗੀ ਮੰਨ ਲੈ, ਕੋਈ ਚੱਕਰ ਨਹੀਂ।
ਹਾਂ, ਚੌਕੀ ਚਾਰ ਦੰਦ ਬੱਚੀ ਹੈ।
ਚਾਰ ਦੰਦ ਬੱਚੀ ਹੈ। ਹਾਂ, ਚਾਰ ਦੰਦ ਬੱਚੀ।
ਤੇ ਕਿੰਨਾ ਮਤਲਬ ਕਿੰਨਾ ਦੁੱਧ ਪਾਉਣਾ ਚਾਹੀਦਾ ਇਹਨੂੰ?
ਦੁੱਧ ਬੱਚੀ ਨੇ ਜਿਵੇਂ ਬਰੀਡ ਆ ਨਾ ਬੱਚੀ ਦੀ, 25 ਪਲੱਸ ਦੁੱਧ ਖੁੱਲਾ ਪਾਊਗੀ।
ਹਾਂ ਠੀਕ ਆ। ਲੈ ਯਾਰ ਆਹ ਦੇਖੋ, ਬਾਹਲੇ ਸੋਹਣੇ ਆਰਡਰ ਕੁਆਲਿਟੀ ਵਾਲੀ ਪਹਿਲਾ ਸੂਆ ਸੂਗੀ, ਲੇਵਾ ਤਾਂ ਗੁਲਾਬੀ ਪਿਆ ਜਮਾ।
ਹਾਂ, ਹਜੇ ਵੀ ਬੈਠ ਦਾ ਹਫਤਾ ਪਿਆ।
ਧੁਰ ਤੋਂ ਧੁਰ ਸਾਰੀ ਚਮੜੀ ਗੁਲਾਬੀ ਹੈ। ਹੁਣ ਮੈਨੂੰ ਐਂ ਦੱਸ ਦੇ ਇਹਦਾ ਰੇਟ ਕੀ ਰਹੂਗਾ?
ਹਾਂ ਨਾਲ ਹੀ ਗੱਲ ਹੈ ਵੀਰੇ ਰੇਟ ਦੀ। ਪਹਿਲਾਂ ਵੀ ਤੈਨੂੰ ਆਪਾਂ ਹਰੇਕ ਗਾਂ ਵੇਲੇ, ਹਰੇਕ ਵੈੜ ਵੇਲੇ ਕਹਿਣੇ ਆ, ਹਾਂ ਜਾਂ ਨਾ 95,000 ਦੀ ਵੱਛੀ ਦੇਵਾਂਗੇ, ਮੁੱਲ 1.30 ਹੈ।
ਠੀਕ ਆ।
ਮੁੱਲ 1.30 ਹੈ, ਵੱਛੀ ਵਿਕਣੀ ਵੀ ਹੈ, ਪਰ ਆਪਾਂ 95,000 ਦੀ ਕੋਈ ਵੀ ਵੀਰ ਮੰਗਵਾ ਲੇ 95 ਦੀ ਪਹੁੰਚ ਕਰਾਂਗੇ।
ਹਾਂ, ਲੈ ਜਾ ਵੀ ਸੋਹਣਿਆ ਸੱਜਣਾ, ਲੈ ਵੀ ਪਹੁੰਚ 95 ਦੀ।
ਹਾਂ 95 ਦੀ। ਪਹਿਲਾਂ ਵੀ ਕਿਹਾ ਆਪਾਂ 100 ਕਿਲੋਮੀਟਰ ਤੱਕ ਕੋਈ ਬੰਦਾ ਮੰਗਵਾਉਂਦਾ, ਮੈਂ ਕੋਈ ਕਿਰਾਇਆ ਨਹੀਂ ਲਊਂਗਾ, ਫ੍ਰੀ।
ਠੀਕ ਆ। ਲੈ ਵੀ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਇੰਨੇ ਨਗ ਦਿਖਾਉਣੇ ਸੀ ਹਨਾ, ਤੇ ਆ ਵੀ ਰਹਿੰਦੀ ਹੈ ਹਜੇ।
ਇੱਕ ਆ ਬੈਡ ਰਹਿ ਗਈ, ਬਹੁਤ ਚੰਗੀ ਆ, 40 ਪਲੱਸ ਵਾਲੀ ਜਿਹਨੂੰ ਕਹਿੰਦੇ ਨੇ।
ਅੱਛਾ,
ਹਾਂ ਇੱਧਰ ਦੇਖੋ ਆਰਡਰ।
ਇਹਦਾ ਸੂਆ?
ਇਹ ਸੂਆ ਜੀ ਦੂਜਾ, ਨਰੋਲ ਦੂਜਾ, 6 ਦੰਦ ਹੈ।
ਠੀਕ ਹੈ।
ਹਾਂਜੀ, ਇਹਨੇ 32 33 ਕਿਲੋ ਪਹਿਲਾਂ ਨੇ ਦੁੱਧ ਪਾਇਆ ਵੀਰੇ, ਦੂਜਾ ਸੂਆ ਹੈ, ਬਹੁਤ ਚੰਗੇ ਘਰਾਣੇ ਦੀ ਹੈ।
ਹਾਂ ਠੀਕ ਹੈ। ਤੇ ਇਹਦਾ ਫਿਰ ਕੀ ਹਿਸਾਬ ਕਿਤਾਬ?
ਹਾਂਜੀ, ਬਸ ਹਾਂ ਜਾਂ ਨਾ 95 ਦੀ ਇਹ ਦੇਣੀ ਆ ਅੱਜ, ਬਸ ਭਰਾਵਾਂ ਨੂੰ ਸਾਰਿਆਂ ਨੂੰ ਖੁਸ਼ ਕਰ ਦੇਣਾ ਅੱਜ।
ਅੱਛਾ,
ਹਾਂ 95,000 ਦੀ ਇਹ ਬੈਠ ਦੇਵਾਂਗੇ।
ਦੇਵੇਂਗਾ ਵੀ ਕਿ ਕਿਤੇ ਮੈਂ ਕਹਿਣਾ ਹੋਰ ਕੰਮ ਨਾ ਕਰਦੀ ਕਿਤੇ।
ਸਾਰੀਆਂ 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 ਹੁਣੀ ਮੈਂ ਹੁਣੀ ਤੇਰੇ ਕੋਈ ਵੀ ਵੀਰ ਮੰਗਵਾਉਂਦਾ ਹੁਣੀ ਖੜੇ ਖੜੇ ਗੱਡੀ ਮੰਗਵਾਉਣਾ, ਹੁਣੀ ਚੜਾ ਦੇਣਾ।
ਠੀਕ ਆ।
ਹਾਂ
ਲੈ ਵੀ ਆਹ ਖੋਲ ਕਰਾਂ। ਲੈ ਵੀ ਵੱਡੀ ਗੱਲਬਾਤ ਹੋ ਗਈ। ਲੇਵਾ ਲੂਵਾ ਤਾਂ ਹੈਗਾ ਕਰਮ ਵਾਲੀ ਦਾ ਪੂਰਾ ਖੁੱਲਾ। ਠੀਕ ਹੈ।
ਇੱਥੇ ਖੜਾ ਲਈ ਇਹਨੂੰ।
ਆਹ ਦੇਖੋ ਹੁਣ ਤੁਸੀਂ ਆਪਾਂ ਕ੍ਰੋਸ ਅੰਗ ਚ ਹੀ ਕਹਿੰਦੇ ਆ। ਤੇ ਥਣ ਥੁਣ ਲੇਵੇ ਤੇ ਜਿਹੜਾ ਲੱਗਿਆ, ਆਹਾ ਬਹੁਤ ਜ਼ਿਆਦਾ ਚੰਗੇ ਵੱਡੇ ਲੇਵੇ ਵਾਲੀ ਬਹਿੜ ਆ ਗਈ। ਤੇ ਰੇਟ 95,000 ਰੁਪਏ ਹੀ ਕੀਤਾ ਬਾਈ ਕਹਿੰਦਾ ਆਪਾਂ ਮੋੜਦਾ ਕਰਾਂ।
ਰਮਨ ਵੀਰੇ ਅੱਜ ਵੀ ਕਿਸੇ ਕੋਲ ਹੋਰ ਖੜੀ ਹੋਵੇ ਗਾਂ, ਇਹ 1.40 ਮੰਗਣਗੇ, 1.30 ਤੋਂ ਘੱਟ ਕੋਈ ਮੁੱਲ ਨਹੀਂ ਕਰਦਾ।
ਠੀਕ ਹੈ।
1.15 ਦੀ, 1.10 ਦੀ ਅਸੀਂ ਵੀ ਖੁੱਲੀ ਵੇਚ ਦਿਆਂਗੇ ਬੈੜ ਇਹਨੂੰ। ਪਰ ਅੱਜ ਤੈਨੂੰ ਪਹਿਲਾਂ ਕਿਹਾ ਵੀ ਆਪਾਂ ਸਾਰੇ ਵੀਰਾਂ ਨਾਲ, ਜਿੰਨੇ ਸਾਰੇ ਆਪਣੇ ਨਾਲ ਵੀਰ ਦੁਬਾਰੇ ਜੁੜੇ ਆ, ਸਾਰੇ ਵੀਡੀਓ ਦੇਖੀ ਜਾਂਦੇ ਆ, ਸਾਰਿਆਂ ਦਾ ਧੰਨਵਾਦ, ਤਹਿ ਦਿਲੋਂ ਧੰਨਵਾਦ ਕਰਦੇ ਆ ਆਪਾਂ ਸਾਰਿਆਂ ਦਾ।
ਠੀਕ ਆ, ਵੈਰੀ ਗੁੱਡ।
ਤੇ ਸਾਰਿਆਂ ਨੂੰ ਅੱਜ ਗਿਫਟ ਦਿੱਤੇ ਆ, ਬਸ ਗਿਫਟ ਨੇ।
ਠੀਕ ਆ। ਨਹੀਂ ਬਹੁਤ ਸੋਹਣੀਆਂ ਵਹਿੜਾਂ ਤੇਰੀਆਂ ਸਾਰੀਆਂ ਦੀ ਸਾਰੀਆਂ। ਤੇ ਨੰਬਰ ਬੋਲ ਕਿਹੜਾ ਦੇ।
ਨੰਬਰ ਜੀ, ਹਾਂਜੀ ਵਿੱਕੀ ਮੇਰਾ ਨੰਬਰ ਨੋਟ ਕਰਨਾ ਜੀ, 9878318683।
ਠੀਕ ਹੈ,
ਪ੍ਰਧਾਨ ਫੌਜੀ ਪ੍ਰਧਾਨ ਦੇ ਨਾਂ ਤੇ ਆਈ, ਅਬੋਹਰ ਫੌਜੀ ਪ੍ਰਧਾਨ ਦਾ ਨੰਬਰ 9871130028 ਜੀ।
ਠੀਕ ਹੈ। 30 ਬਹੁਤ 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 ਧੰਨਵਾਦ ਤੇਰਾ ਵਿੱਕੀ।
ਹਾਂਜੀ, ਪਿੰਡ ਦਲੇਲਵਾਲਾ, ਜ਼ਿਲ੍ਹਾ ਮਾਨਸਾ ਜੀ। ਹਾਂਜੀ, ਸਾਰੇ ਵੀਰਾਂ ਦਾ ਧੰਨਵਾਦ। ਰਮਨ ਵੀਰੇ ਤੇਰਾ ਵੀ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ। ਲੋ ਵੀ ਮਿੱਤਰੋ, ਇਹ ਸੀ ਬਾਈ ਵਿੱਕੀ। ਆਪਾਂ ਫੌਜੀ ਪ੍ਰਧਾਨ ਡੇਅਰੀ ਫਾਰਮ ਦੇ ਵਿੱਚ ਖੜੇ ਆ ਤੇ ਇੱਥੇ ਆਇਓ, ਵਿਜ਼ਿਟ ਕਰਿਓ ਪਿੰਡ ਦਲੇਲ ਵਾਲੇ ਦੇ ਵਿੱਚ ਤੇ ਗਾਵਾਂ ਤੁਸੀਂ ਲੈ ਸਕਦੇ ਹੋ। ਧੰਨਵਾਦ ਸਾਰੇ ਭਰਾਵਾਂ ਦਾ।